ਠੀਕ ਹੈ, ਵਧੀਆ।
ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਫਰੀਦਕੋਟ ਅ, ਜ਼ਿਲ੍ਹੇ ਵਿੱਚ ਲਗਾਤਾਰ ਕਾਸੋ ਆਪਰੇਸ਼ਨ ਕੀਤੇ ਜਾਂਦੇ ਨੇ ਤੇ ਅੱਜ ਵੀ ਅ, ਫਰੀਦਕੋਟ ਜ਼ਿਲ੍ਹੇ ਵਿੱਚ ਅ,
ਚਲੋ।
ਆਪਣੇ ਸਾਡੇ ਕੋਟਕਪੂਰਾ।
ਇੱਥੇ ਖੜੋ ਜੀ, ਨਾਲ ਇਹਨੂੰ ਬੁਲਾਇਓ।
ਆ ਜਾਓ ਜੀ ਨਾਲ
ਉਹਨਾਂ ਨੂੰ ਬੁਲਾਇਓ ਜਿਹਨਾਂ ਘਰ।
ਮੈਡਮ ਜੀ।
ਮਾੜਾ ਸਾਈਡ ਪਾਸੇ ਕਰ, ਸਾਈਡ ਤੇ ਖੜਾ
ਅੰਦਰ ਆਓ ਜੀ ਘਰ ਵਾਲੇ।
ਅੱਗੇ ਅੱਗੇ ਨਹੀਂ, ਪਾਸੇ ਕਰ, ਅੰਦਰ ਨਹੀਂ।
ਨਸ਼ਿਆਂ ਦੇ ਖਿਲਾਫ ਜੰਗ ਜਾਰੀ ਹੈ, ਜਿਸ ਦੇ ਤਹਿਤ ਅੱਜ ਫਰੀਦਕੋਟ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਟਾਈਮ ਵੱਡੀ ਗਿਣਤੀ ਦੇ ਵਿੱਚ ਫਰੀਦਕੋਟ ਪੁਲਿਸ ਦੇ ਮੁਲਾਜ਼ਮ ਤੈਨਾਤ ਨੇ ਤੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ। ਫਰੀਦਕੋਟ ਦੇ ਵੱਖ-ਵੱਖ ਏਰੀਆ ਦੇ ਵਿੱਚ ਅੱਜ ਕੋਟਕਪੂਰਾ, ਜੈਤੋ ਅਤੇ ਫਰੀਦਕੋਟ ਸ਼ਹਿਰ ਦੇ ਵਿੱਚ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈ। ਇਸ ਵਕਤ ਫਰੀਦਕੋਟ ਦੇ ਅੰਬੇਦਕਰ ਨਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅ, ਜਿਹੜੇ ਤਸਕਰ ਜਾਂ ਜਿਹੜੇ ਫਰੀਦਕੋਟ ਦੀ ਲਿਸਟ ਤੇ ਹੁੰਦੇ ਨੇ, ਉਹਨਾਂ ਦੇ ਘਰਾਂ ਵਿੱਚ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਨੇ। ਹਰ ਇੱਕ ਚੀਜ਼ ਦੀ ਚੱਪੇ ਚੱਪੇ ਤੇ ਜਿਹੜੀ ਹੈਗੀ ਜਾਂਚ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਘਰਾਂ ਦੇ ਵਿੱਚ ਬਰੀਕੀ ਨਾਲ ਜਿਹੜੀ ਹੈਗੀ ਚੀਜ਼ ਦੀ, ਇੱਕ ਇੱਕ ਚੀਜ਼ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਲਗਾਤਾਰ ਨਸ਼ਿਆਂ ਦੇ ਖਿਲਾਫ ਅ, ਜਿਹੜਾ ਹੈਗਾ ਪੰਜਾਬ ਸਰਕਾਰ ਦਾ ਸਖਤ ਸੀ ਕਿ ਕਿਸੇ ਵੀ ਤਰ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਨਹੀਂ ਵਿਕਣ ਦੇਣਗੇ, ਜਿਸ ਦੇ ਚੱਲਦਿਆਂ ਆਏ ਦਿਨ ਹੀ ਆਪਰੇਸ਼ਨ ਕਾਸੋ ਚਲਾਏ ਜਾਂਦੇ ਨੇ। ਅੱਜ ਵੀ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੁਲਾਜ਼ਮਾਂ ਵੱਲੋਂ ਜਿਹੜੀ ਹਰ ਇੱਕ ਚੀਜ਼ ਬਰੀਕੀ ਨਾਲ ਜਿਹੜੀ ਹੈਗੀ ਹੈ ਜਾਂਚ ਕੀਤੀ ਜਾ ਰਹੀ ਹੈਗੀ ਆ। ਹਰ ਇੱਕ ਚੀਜ਼ ਨੂੰ ਜਿਹੜਾ ਖੰਗਾਲਿਆ ਜਾ ਰਿਹਾ ਹੈਗਾ, ਕਿਉਂਕਿ ਇਸ ਏਰੀਏ ਦੇ ਵਿੱਚ ਦੱਸ ਦਈਏ ਕਈ ਨਸ਼ਾ ਤਸਕਰ ਹਨ ਜੋ ਕਿ ਫਰੀਦਕੋਟ ਦੀ ਰੇਡ 'ਤੇ ਹੁੰਦੇ ਹਨ। ਆਏ ਦਿਨ ਹੀ ਇਹਨਾਂ ਦੇ ਘਰਾਂ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਅੱਜ ਜਿਹੜੀ ਇਹ ਰੇਡ ਕੀਤੀ ਗਈ ਹੈਗੀ ਆ, ਹਾਂ, ਕਿਉਂਕਿ ਸਰਕਾਰ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕੀਤਾ ਜਾਵੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੇਖਿਆ ਗਿਆ ਕਿ ਫਰੀਦਕੋਟ ਪੁਲਿਸ ਵੱਲੋਂ ਜਿਹੜਾ ਹੈਗਾ ਕੁਛ ਅ, ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਅੱਧਾ ਕਿਲੋ ਦੇ ਕਰੀਬ ਆਈਸ ਡਰੱਗਜ਼ ਮਿਲੀ ਸੀਗੀ ਤੇ ਜਿਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਦੇ ਵਿੱਚ ਵੀ ਪੜਤਾਲ ਕੀਤੀ ਜਾ ਰਹੀ ਹੈਗੀ ਆ ਤੇ ਵੱਖ-ਵੱਖ ਮੁਕੱਦਮੇ ਦਰਜ ਵੀ ਕੀਤੇ ਗਏ ਨੇ। ਤੇ ਅੱਜ ਜਿਹੜਾ ਹੈਗਾ ਉਹਨਾਂ ਏਰੀਆ ਦੇ ਵਿੱਚ ਜਿਹੜੇ ਸਲਮ ਏਰੀਏ ਨੇ, ਜਿੱਥੇ ਕਿ ਨਸ਼ਾ ਵੇਚਦੇ ਹਨ ਜਾਂ ਕਰਦੇ ਹਨ, ਉਹਨਾਂ ਦੇ ਘਰਾਂ ਵਿੱਚ ਜਿਹੜੀ ਹੈਗੀ ਇੱਕ ਵਾਰ ਰੇਡ ਕੀਤੀ ਗਈ ਹੈਗੀ ਆ। ਸੋ ਅੰਬੇਦਕਰ ਨਗਰ ਦੇ ਹਰ ਇੱਕ ਘਰ ਦੇ ਵਿੱਚ ਜਿਹੜੀ ਹੈਗੀ ਆ ਬਰੀਕੀ ਨਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈਗੀ ਆ। ਐਸ ਪੀ ਫਰੀਦਕੋਟ ਪ੍ਰਗਿਆ ਜੈਨ ਦੀ ਅਗਵਾਈ ਹੇਠ ਜਿਹੜਾ ਇਹ ਅੱਜ ਰੇਡ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਅਕਸਰ ਹੀ ਜੋ ਮਾੜੇ ਅਨਸਰ ਨੇ ਉਹਨਾਂ ਦੇ ਉੱਪਰ ਅੱਖ ਰੱਖੀ ਜਾ ਰਹੀ ਹੈਗੀ ਹੈ ਤੇ ਜਿਹੜੇ ਨਸ਼ਾ ਤਸਕਰਾਂ ਨਾਲ ਸੰਬੰਧਿਤ ਲੋਕ ਨੇ ਜਾਂ ਜਿਨ੍ਹਾਂ ਦੇ ਮੁਕੱਦਮੇ ਦਰਜ ਨੇ, ਉਹਨਾਂ ਦੀ ਜਿਹੜੀ ਚੈੱਕ ਕੀਤੀ ਜਾਂਦੀ ਹੈਗੀ ਹੈ। ਤੇ ਇਹ ਜਿਹੜੀਆਂ ਤਸਵੀਰਾਂ ਇਸ ਸਮੇਂ ਫਰੀਦਕੋਟ ਦੇ ਅੰਬੇਦਕਰ ਨਗਰ ਦੀਆਂ ਨੇ, ਕਿਉਂਕਿ ਇੱਥੇ ਕਾਫੀ ਅਜਿਹੇ ਗਲਤ ਪ੍ਰਵਿਰਤੀ ਦੇ ਲੋਕ ਜਾਂ ਨਸ਼ਾ ਤਸਕਰਾਂ ਨਾਲ ਸੰਬੰਧਿਤ ਲੋਕ ਰਹਿੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਇਹ ਜਿਹੜੀ ਰੇਡ ਅਕਸਰ ਹੀ ਕੀਤੀ ਜਾਂਦੀ ਹੈ ਤੇ ਅੱਜ ਵੀ ਜਿਹੜੀ ਹੈਗੀ ਆ ਇੱਥੇ ਰੇਡ ਜਿਹੜੀ ਕੀਤੀ ਜਾ ਰਹੀ ਹੈਗੀ ਹੈ। ਹਾਂ, ਫਰੀਦਕੋਟ ਦਾ ਇਹ ਏਰੀਆ ਹੈਗਾ ਤੇ ਮਾੜੇ ਅਨਸਰਾਂ ਦੇ ਖਿਲਾਫ ਤੇ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਨਕੇਲ ਕੱਸੀ ਜਾ ਰਹੀ ਹੈ, ਤਾਂ ਜੋ ਉਹਨਾਂ ਦੇ ਵਿੱਚ ਇੱਕ ਡਰ ਭੈ ਬਣਿਆ ਰਹੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਕਿਹਾ ਜਾ ਰਿਹਾ ਕਿ ਨਹੀਂ ਵੇਚਣ ਦਿੱਤਾ ਜਾਵੇਗਾ। ਤੇ ਆਏ ਦਿਨ ਹੀ ਇੱਦਾਂ ਰੇਡ ਚੱਲਦੀਆਂ ਰਹਿੰਦੀਆਂ ਨੇ, ਇੰਨੇ ਨਾਲ ਜਿਹੜਾ ਹੈਗਾ ਉਹਨਾਂ ਦੇ ਵਿੱਚ ਡਰ ਬਣਿਆ ਰਹਿੰਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਕਾਫੀ ਮਾਤਰਾ ਦੇ ਵਿੱਚ ਨਸ਼ਾ ਫਰੀਦਕੋਟ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਸੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਕੁਝ ਤਸਕਰ ਜਿਹੜੇ ਜੇਲ੍ਹ ਵਿੱਚ ਵੀ ਬੈਠੇ ਨੇ ਤੇ ਲੋਕਾਂ ਨੂੰ ਵੀ ਨਾਲ ਦੀ ਨਾਲ ਇਸ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਕਿ ਇਸ ਮਾੜੇ ਪ੍ਰਭਾਵ ਤੋਂ ਬਚਿਆ ਜਾਵੇ। ਫਰੀਦਕੋਟ ਪੁਲਿਸ ਸਦਾ ਤੁਹਾਡੇ ਨਾਲ ਤੈਨਾਤ ਹੈ ਤੇ ਜਿੱਥੇ ਚੱਲਦੇ ਹਾਂ ਅਕਸਰ ਹੀ ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਜਿਹੜਾ ਲੋਕ ਸੁਚੇਤ ਰਹਿਣ, ਲੋਕਾਂ ਨੂੰ ਮਹਿਸੂਸ ਹੋਵੇ ਕਿ ਫਰੀਦਕੋਟ ਪੁਲਿਸ ਤੁਹਾਡੇ ਨਾਲ ਹੈ, ਜਿਸ ਦੇ ਚਾਲ ਆਏ ਦਿਨ ਹੀ ਇਹ।
ਜਿਵੇਂ ਆਪਣੀਆਂ ਵੱਲੋਂ ਜਿਹੜਾ ਕੰਮ ਕਰਦੇ ਰੋਜ਼ ਜਨਾਨੀਆਂ ਲੇਡੀਆਂ ਨੂੰ ਚਲਾਇਆ ਕੀ ਕੀ ਸਰ?
ਇਹ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਆ, ਉਸ ਸੰਬੰਧ ਦੇ ਵਿੱਚ ਸਾਡੇ ਡੀ ਜੀ ਪੀ ਸਾਹਿਬ ਪੰਜਾਬ ਵੱਲੋਂ ਔਰ ਐਸ ਐਸ ਪੀ ਫਰੀਦਕੋਟ ਵੱਲੋਂ ਜਿਹੜੇ ਹੈਗਾ ਟਾਈਮ ਟੂ ਟਾਈਮ ਜਿਹੜਾ ਹੈਗਾ ਕੈਸੋ ਆਪਰੇਸ਼ਨ ਜਿਹੜਾ ਹੈਗਾ ਇਹ ਕੀਤਾ ਜਾਂਦਾ। ਅੱਜ ਫਰੀਦਕੋਟ ਪੁਲਿਸ ਦੇ ਵਿੱਚ ਫਰੀਦਕੋਟ ਸ਼ਹਿਰ ਦੇ ਵਿੱਚ, ਕੋਟਕਪੂਰਾ ਅਤੇ ਜੈਤੋ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਆ ਟੀਮਾਂ ਬਣਾ ਕੇ ਜਿਹੜੇ ਹੈਗੇ ਆ ਤਿੰਨ ਵੱਖ-ਵੱਖ ਜੀਓਜ਼ ਨਾਲ ਉਹਨਾਂ ਦੇ ਕਰੀਬ ਕਰੀਬ ਪੈਂਹਠ ਪੈਂਹਠ ਮੁਲਾਜ਼ਮ, ਦੋ ਦੋ ਐਸ ਐਚ ਓ ਜਿਹੜੇ ਹੈਗੇ ਆ ਉਹ ਸਰਚ ਕਰ ਰਹੇ ਆ। ਔਰ ਪਿਛਲੇ ਵੀ ਕਾਫੀ ਟਾਈਮ ਦੇ ਵਿੱਚ ਜਿਹੜੀਆਂ ਹੈਗੀਆਂ ਇੱਦਾਂ ਦੀਆਂ ਜਿਹੜੀਆਂ ਐਕਸਾਈਜ਼ ਕੀਤੀ ਗਈਆਂ, ਜਿਹਦੇ ਵਿੱਚ ਕਾਫੀ ਅੱਛੀ ਰਿਕਵਰੀ ਜਿਹੜੀ ਹੈਗੀ ਆ ਫਰੀਦਕੋਟ ਪੁਲਿਸ ਨੂੰ ਹੋਈ ਆ। ਔਰ ਹੁਣ ਜਿਹੜਾ ਇਹ ਆਪਰੇਸ਼ਨ ਚੱਲ ਰਿਹਾ ਹੈ, ਜਦੋਂ ਇਹ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੋਊ ਕੀ ਕੀ ਰਿਕਵਰੀਆਂ ਹੋਈਆਂ।
ਇਹ ਸਰ ਨਸ਼ਾ ਤਸਕਰਾਂ ਦੇ ਨੇ ਜਾਂ ਕੋਈ ਗੈਂਗਸਟਰ ਵਗੈਰਾ, ਉਹਨਾਂ ਦੇ ਘਰਾਂ ਦੇ ਵਿੱਚ ਵੀ ਕੀਤੀ ਜਾ ਰਹੀ ਹੈ?
ਇਹ ਜਿਹੜਾ ਕੈਸ ਆਪਰੇਸ਼ਨ ਹੈ ਜੀ, ਇਹ ਡਰੱਗ ਦਾ ਹੀ ਹੈਗਾ, ਨਸ਼ੇ ਦੇ ਹੁੰਦੇ ਆ ਜੀ। ਉਹ ਅਸੀਂ ਕੋਰਡਨ ਕਰਕੇ ਸਾਰਾ ਤਾਂ ਉਹ ਉਹਨਾਂ ਦੇ ਜਿਹੜੀ ਹੈਗੀ ਆ ਸਰਚ, ਉਹਨਾਂ ਦੇ ਘਰ, ਘਰ ਦੇ ਬਾਹਰ ਕਿਸੇ ਨੇ ਕੋਈ ਹਵੇਲੀ ਆ ਜਾਂ ਕਈਆਂ ਨੇ ਕਾਰ ਕੋਈ ਪਾਰਕਿੰਗ ਕਰ ਲਈ, ਇਹੋ ਜਿਹੀ ਸੁੰਨਸਾਨ ਜਗ੍ਹਾ ਵੀ ਰੱਖੀ ਹੁੰਦੀ ਹੈ ਜਿੱਥੇ ਉਹ ਨਸ਼ਾ ਛਪਾ ਲੁਕਾ ਛੁਪਾ ਕੇ ਰੱਖਦੇ ਆ, ਤਾਂ ਉਹਨੂੰ ਅਸੀਂ ਪਹਿਲਾਂ ਸਾਰਾ ਪਲਾਨ ਕਰਕੇ ਲੇਟ ਨਾਈਟ ਤੇ ਅਰਲੀ ਮਾਰਨਿੰਗ ਇਹ ਸਾਰਾ ਮਿਸ਼ਨ ਜਿਹੜਾ ਇਹਨੂੰ ਕਰਦੇ ਹਾਂ।
ਇਹ ਕਾਸੋ ਆਪਰੇਸ਼ਨ ਹੈ ਜਿਹੜਾ ਯੁੱਧ ਨਸ਼ੇ ਵਿਰੁੱਧ ਨੂੰ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਅਧੀਨ ਚੱਲ ਰਿਹਾ ਜਾਂ ਵੱਖਰੇ ਤਰੀਕੇ ਦੇ ਨਾਲ ਤੁਸੀਂ ਲਗਾਤਾਰ ਜਿਹੜਾ ਪਹੁੰਚ ਰਹੇ ਹੋ?
ਦੇਖੋ ਜੀ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਇਹ ਉਹਦਾ ਹੀ ਪਾਰਟ ਹੈਗਾ ਵਾ, ਪਰ ਇਹ ਆ ਵੀ ਅਚਨਚੇਤ ਜਦੋਂ ਵੀ ਸਾਡਾ ਪਲਾਨ ਐਸਐਸਪੀ ਮੈਮ ਵੱਲੋਂ ਆ ਜਾਂਦਾ ਤਾਂ ਅਸੀਂ ਕਈ ਵਾਰਾਂ ਸ਼ਾਮ ਨੂੰ ਵੀ ਕਰਦੇ ਹਾਂ, ਦੁਪਹਿਰ ਨੂੰ ਵੀ ਕਰਦੇ ਹਾਂ, ਤਕਰੀਬਨ ਦੂਸਰੇ ਤੀਸਰੇ ਦਿਨ ਇਹ ਮੁਹਿੰਮ ਚੱਲਦੀ ਰਹਿੰਦੀ ਹੈ ਜੀ ਫਿਰ।
ਸੋ ਅੱਜ ਫਰੀਦਕੋਟ ਦੇ ਵਿੱਚ ਅਤੇ ਕੋਟਕਪੂਰਾ ਅਤੇ ਜੈਤੋ ਦੇ ਵਿੱਚ ਵੀ ਜਿਹੜਾ ਹੈਗਾ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ ਹੈਗਾ, ਜਿਸ ਤਰ੍ਹਾਂ ਐਸਪੀ ਮਾਨਿੰਦਰਵੀਰ ਸਿੰਘ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਜਿਹੜੇ ਮਾੜੇ ਅਨਸਰ, ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਮੁਹਿੰਮ ਜਿਹੜੀ ਵਿੱਢੀ ਹੋਈ ਹੈ। ਅਕਸਰ ਹੀ ਆਏ ਦਿਨ ਹੀ ਇਹਨਾਂ ਏਰੀਆ ਦੇ ਵਿੱਚ ਰੇਡ ਕੀਤੀਆਂ ਜਾਂਦੀਆਂ ਨੇ। ਅੱਜ ਵੀ ਰੇਡ ਕੀਤੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਕਈ ਰੇਡਾਂ ਦੇ ਦੌਰਾਨ ਕਾਫੀ ਰਿਕਵਰੀ ਵੀ ਹੋਈ ਹੈ। ਅੱਜ ਦੇਖਣਾ ਇਸ ਤੋਂ ਬਾਅਦ, ਰੇਡ ਤੋਂ ਬਾਅਦ ਹੁਣ ਕੀ ਔਰ ਰਿਕਵਰੀ ਹੁੰਦੀ ਹੈ ਤੇ ਕੀ ਹੋਰ ਮਾਮਲੇ ਵਿੱਚ ਨਿਕਲਦੇ। ਬਾਕੀ ਪੁਲਿਸ ਦਾ ਕਹਿਣਾ ਹੈ ਕਿ ਲਗਾਤਾਰ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਉਹਨਾਂ ਵੱਲੋਂ ਸਰਚ ਅਭਿਆਨ ਚੱਲਦੇ ਰਹਿਣਗੇ। Jagbani ਟੀਵੀ ਲਈ ਫਰੀਦਕੋਟ ਤੋਂ ਜਗਤਾਰ ਸਿੰਘ।